ਸੋ ਦੋਸਤੋ, ਅੱਜ ਆਪਾਂ ਆਏ ਹੋਏ ਆ ਬਸੀ ਪਠਾਣਾ ਦੇ ਨਜ਼ਦੀਕ ਪੈਂਦਾ ਪਿੰਡ ਹਾਜੀਪੁਰ। ਤੇ ਦੋਸਤੋ, ਬਹੁਤ ਸਾਰੇ ਭੈਣ ਭਰਾ ਜਿਹੜੇ ਫਤਿਹਗੜ੍ਹ ਸਾਹਿਬ ਦੇ ਜਿਵੇਂ ਖਮਾਣੋਂ ਦੇ ਨੇ, ਸ- ਤੁਹਾਨੂੰ ਪਤਾ ਵੀ ਅੱਗੇ ਗਰਮੀਆਂ ਆ ਗਈਆਂ ਤੇ ਬਹੁਤ ਸਾਰੇ ਭੈਣ ਭਰਾ ਸਵੀਮਿੰਗ ਦਾ ਆਨੰਦ ਲੈਂਦੇ ਨੇ ਆਹ ਦਿਨਾਂ ਦੇ ਵਿੱਚ, ਗਰਮੀਆਂ ਦੇ ਵਿੱਚ ਸਪੈਸ਼ਲ। ਤੇ ਬਾਈ ਯਾਰ, ਇਹ ਪਿੰਡ ਦੇ ਵਿੱਚ ਵੀ ਇੱਕ ਸਵੀਮਿੰਗ ਪੂਲ ਖੋਲ੍ਹਿਆ ਹੋਇਆ ਤੇ ਮੈਂ ਤੁਹਾਨੂੰ ਦਿਖਾਉਂਦਾ। ਮੈਂ ਵੀ ਇੱਥੋਂ ਗੁਜ਼ਰ ਰਿਹਾ ਸੀਗਾ, ਜਦੋਂ ਮੈਂ ਖਮਾਣੋਂ ਤੋਂ ਗੁਜ਼ਰ ਰਿਹਾ ਸੀਗਾ ਤੇ ਮੈਂ ਬਸੀ ਪਠਾਣਾ ਜਾਣਾ ਸੀਗਾ, ਤਾਂ ਮੈਂ ਰਾਹ ਦੇ ਵਿੱਚ ਉਦਾਂ ਹੀ ਖੜ ਗਿਆ। ਮੈਂ ਕਿਹਾ ਇਹ ਹੈ ਕਿ ਇੱਥੇ ਕਾਫੀ ਰੌਲਾ ਰੱਪਾ ਜਿਹਾ ਪੈ ਰਿਹਾ, ਮੈਂ ਕਿਹਾ ਦੇਖਿਆ ਜਾਵੇ ਹਨਾ। ਜਦ ਦੇਖਿਆ ਵੀ ਅੰਦਰ ਜਾ ਕੇ ਸਵੀਮਿੰਗ ਪੂਲ, ਇੱਥੇ ਨੌਜਵਾਨ ਬਹੁਤ ਸਾਰੇ ਆਏ ਹੋਏ ਨੇ।
ਆ ਜਾ ਮਾੜਾ ਜਿਹਾ, ਇੱਕ ਮਿੰਟ ਚੱਕ ਲਿਆ।
ਆਹ ਬਾਪੂ ਜੀ ਦੇ ਓਨਰ ਨੇ ਔਰ ਆਜੋ ਗੱਲਬਾਤ ਕਰਦੇ ਆ।
ਉਹ ਸਾਈਡ ਤੇ ਆ ਜਾ, ਇੱਕ ਮਿੰਟ ਆ ਜਾ, ਮੈਂ ਜਾਣਾ। ਚਾਹ ਪੀ ਭਰ ਲਾ ਘੋਟਾ ਨਾ ਚਾਹ ਪੀਣ ਨੂੰ।
ਆਹ ਦੇਖੋ, ਔਰ ਕਿਆ ਯਾਰ ਵਿਊ ਹੈ।
ਬਸ ਜਾਣਾ ਨਹੀਂ ਜਾਂਦਾ ਘੰਟਾ।
ਹੋਰ ਭਾਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ।
ਵਧੀਆ, ਆਨੰਦ ਆ ਰਿਹਾ ਪੂਰਾ?
ਹਾਂਜੀ ਹਾਂਜੀ।
ਉਹ ਪਹਿਲਾਂ ਕਿੱਥੇ ਜਾਂਦੇ ਸੀਗੇ ਤੁਸੀਂ ਨਹਾਉਣ?
ਪਹਿਲਾਂ ਹੀ ਉਰੀ ਆਏ ਆ, ਫਸਟ ਟਾਈਮ ਆ।
ਅੱਛਾ, ਫਸਟ ਟਾਈਮ ਉਰੇ ਆਏ ਹੋ।
ਹਾਂਜੀ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਗਏ ਹੋ?
ਸਮਝਾ, ਉਸ ਤੋਂ ਪਹਿਲਾਂ ਹੀ ਅਸੀਂ ਕਿਤੇ ਨਹੀਂ ਗਏ, ਬਸ ਮੋਟਰਾਂ 'ਚ ਹੀ ਨਹਾਉਂਦੇ।
ਭਾਜੀ? ਮੋਟਰਾਂ ਤੇ। ਇੱਥੇ ਆਨੰਦ ਆ ਰਿਹਾ ਤੁਹਾਨੂੰ ਪੂਰਾ ਹੈ?
ਬਹੁਤ ਵਧੀਆ ਨਜ਼ਾਰਾ ਆਇਆ, ਫੁੱਲ ਪੂਰਾ ਫੁੱਲ ਨਜ਼ਾਰਾ ਆਉਂਦਾ ਜੀ।
ਮੇਰੇ ਹਿਸਾਬ ਨਾਲ ਫੁੱਲ ਨਜ਼ਾਰਾ ਆ ਰਿਹਾ ਨਾ।
ਹਾਂਜੀ।
ਪਾਣੀ ਦੇਖੋ, ਪਾਣੀ।
ਪਾਣੀ ਦੇਖੋ ਹੈ, ਬਿਲਕੁਲ ਦੇਖੋ ਇਹ ਬਾਪੂ ਉਹ ਯਾਰ, ਮੈਂ ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਇਹ ਜਿਹੜੇ ਆਪਣੇ ਫਾਰਮਰਸ ਨੇ ਨਾ, ਮਤਲਬ ਕਿਸਾਨ ਭਰਾ ਕਹਿੰਦੇ ਆ ਕਿ ਮਤਲਬ ਅਸੀਂ ਵੀ ਖੇਤੀਬਾੜੀ ਦੇ ਧੰਦੇ ਦੇ ਨਾਲ ਨਾ ਕੀ ਧੰਦਾ ਖੋਲੀਏ ਕਿ ਜਿਹਦੇ ਨਾਲ ਕੀ ਸਾਨੂੰ ਵਧੀਆ ਇਨਕਮ ਹੋ ਸਕੇ ਔਰ ਕਮਾਈ ਹੋ ਸਕੇ।
ਪਾਣੀ ਐਨ ਸਾਫ ਆ ਜੀ।
ਹੁਣ ਆਹ ਦੇਖੋ ਬਾਪੂ ਜੀ, ਬਾਪੂ ਜੀ ਆਪਣਾ ਜੀ ਇਹ ਇਹ ਬਾਪੂ ਜੀ, ਤੁਸੀਂ ਦੱਸ ਸਕਦੇ ਹੋ ਕਿ ਇਹ ਇਹ ਖੁੱਲ੍ਹਣ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਲਾਇਆ ਆਪਾਂ ਨੇ, ਤੇ ਕਿੰਨੀ ਕੁ ਅਮਾਉਂਟ ਤੁਹਾਡੀ, ਮਤਲਬ ਕਿੰਨਾ ਕੁ ਪੈਸਾ ਖਰਚ ਹੋ ਗਿਆ?
ਹਾਂਜੀ, ਇਹ ਤੇ ਲੱਗ ਗਿਆ ਜੀ ਸਾਡਾ ਪੰਤਾਲੀ ਲੱਖ ਰੁਪਏ ਲੱਗ
ਪੰਤਾਲੀ ਲੱਖ ਰੁਪਏ ਲੱਗ ਗਿਆ ਇਹਦੇ ਵਿੱਚ।
ਆਪ ਜਗ੍ਹਾ ਤੋਂ ਬਿਨਾਂ, ਜਗ੍ਹਾ ਤੋਂ ਬਿਨਾਂ।
ਅੱਛਾ, ਜਗ੍ਹਾ ਤੋਂ ਬਿਨਾਂ ਇਹਨੂੰ ਮਤਲਬ ਬਣਾਉਣ ਦੇ ਵਿੱਚ।
ਹਾਂਜੀ ਹਾਂ,
ਇਹ ਬਾਪੂ ਜੀ ਕਹਿ ਰਹੇ ਨੇ ਕਿ ਜਗ੍ਹਾ ਤਾਂ ਇਹਨਾਂ ਦੀ ਆਪਣੀ ਸੀਗੀ ਹਾਈਵੇ ਤੇ ਇੱਥੇ, ਤੇ ਉਹ ਤੋਂ ਇਲਾਵਾ ਵੀ ਜਿਹੜਾ ਇਹਦੇ ਵਿੱਚ ਜੋ ਵੀ ਖਰਚਾ ਆਇਆ ਸਾਡਾ ਪੰਤਾਲੀ ਕੁ ਲੱਖ ਰੁਪਇਆ ਖਰਚਾ ਆ ਚੁੱਕਿਆ। ਬਾਪੂ ਜੀ, ਫੀਸ ਕਿੰਨੀ ਕੁ ਰੱਖੀ ਆ? ਮਤਲਬ ਸੌ ਰੁਪਇਆ ਅਹ, ਮਤਲਬ ਜਿੱਦਾਂ ਕਿ ਲਾ ਲਓ ਨੌ ਵਜੇ ਆ ਗਿਆ, ਪੰਜ ਵਜੇ ਜਾਵੇ ਬੰਦਾ,
ਸੌ ਸੌ ਰੁਪਈਆ ਜੀ, ਬਿਲਕੁਲ ਨਾਰਮਲ ਆ। ਉਹ ਇੰਨਾ ਦਾ ਨਾਪ ਨਹੀਂ ਹੁੰਦਾ, ਘੰਟਾ ਦੋ ਘੰਟਾ ਹੀ ਨਹਾਉਂਦੇ ਆ।
ਨਾ ਵੀ ਨਹੀਂ ਹੁੰਦਾ ਤੋ ਘੰਟਾ ਦੋ ਘੰਟਾ ਵੈਸੇ ਕੋਈ ਵੀ ਆਉਂਦੇ ਨਾ।
ਵੈਸੇ ਅਸੀਂ ਕਦੇ ਕਿਸੇ ਨੂੰ ਕਿਹਾ ਨਹੀਂ ਹੈਗਾ ਵੀ ਨਿਕਲ ਜਾਓ ਬਾਹਰ, ਸਿਰਫ ਜ਼ਿਆਦੇ ਜ਼ਿਆਦਾ ਜ਼ਿਆਦੇ ਰਸ਼ ਪੈ ਜਾਂਦਾ ਥੋੜ੍ਹਾ ਆਪਣੇ ਕਿਸੇ ਸੰਡੇ ਨੂੰ ਰਸ਼ ਹੋਵੇ,
ਹਾਂ, ਰੋਕ ਰੋਕ ਟੋਕ ਨਹੀਂ ਕੀਤੀ। ਹੁਣ ਦੇਖੋ ਅੱਗੇ ਤੁਹਾਨੂੰ ਪਤਾ ਵੀ ਇਸ ਤਰ੍ਹਾਂ ਅਪ੍ਰੈਲ ਚੱਲਦੀ ਆ, ਮਈ ਤੇ ਜੂਨ ਦੇ ਵਿੱਚ ਜ਼ਿਆਦਾ ਹੁੰਦਾ।
ਸੰਡੇ ਸੰਡੇ ਵਾਲੇ ਦਿਨ ਫਿਰ। ਹਾਂਜੀ, ਉਹ ਫਿਰ ਹਾਂ,
ਜੂਨ ਹੌਲੀਡੇ ਫਿਰ ਆ ਜਾਣੀਆਂ, ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਅੱਗੇ, ਤੇ ਫਿਰ ਬਹੁਤ ਸਾਰੇ ਦੋ ਘੰਟੇ ਦੇਈਦੇ ਆ।
ਫਿਰ ਵੀ ਘੱਟੋ ਘੱਟ ਦੋ ਘੰਟੇ ਤਾਂ ਦੇਈਦੇ ਆ।
ਉਹ ਵੀਰੋ, ਮੇਰੇ ਹਿਸਾਬ ਨਾਲ ਵੀ ਦੇਖੋ ਕਿਸਾਨ ਭਰਾਵੋ, ਮੇਰੀ ਰਿਕੁਐਸਟ ਆ, ਆਪਾਂ ਇਹੋ ਜਿਹੇ ਜੋ ਵੀ ਆ ਮਤਲਬ ਬਿਜ਼ਨਸ ਖੋਲ੍ਹ ਲਈਏ, ਇਹਨੂੰ ਬਿਜ਼ਨਸ ਹੀ ਕਹਿ ਸਕਦੇ ਆ ਇੱਕ ਤਰ੍ਹਾਂ ਦਾ ਆਪਣਾ। ਜਿਸ ਤਰ੍ਹਾਂ ਕਿ ਕਿਸਾਨ ਭਰਾਵਾਂ ਨੇ ਪਹਿਲਾਂ ਪੈਲਸ ਖੋਲ੍ਹੇ ਸੀਗੇ, ਬਹੁਤ ਜ਼ਿਆਦਾ ਚੱਲੇ ਸੀਗੇ। ਆਹ ਦੇਖੋ ਹੁਣ ਬਾਪੂ ਜੀ ਹੋਰੀ ਨੇ ਸਵੀਮਿੰਗ ਪੂਲ ਖੋਲ੍ਹ ਲਿਆ ਇੱਥੇ। ਮੇਰੇ ਹਿਸਾਬ ਨਾਲ ਵੀ ਹੁਣ ਪੰਦਰਾਂ ਵੀਹ ਮੁੰਡੇ ਥੋੜ੍ਹੇ ਜਿਹਾ ਪਿੱਛੇ ਬੈਠੇ ਨੇ ਔਰ ਉਹ ਵੀ ਆਪਣਾ ਹੁਣ ਤਿਆਰੀਆਂ, ਦੇਖੋ ਮੁੰਡੇ ਇਹ ਵੀ ਤਿਆਰੀ ਕਰ ਰਹੇ ਨੇ ਇਹਦੇ ਵਿੱਚ ਹੁਣ ਛਲਾਂਗ ਲਗਾਉਣ ਦੀ, ਇਹਦਾ ਆਨੰਦ ਲੈਣਗੇ। ਤੇ ਬਹੁਤ ਸਾਰੇ ਭਰਾ ਬਾਹਰ ਵੀ ਖੜੇ ਨੇ, ਉਹ ਵੀ ਹੁਣ ਆਪਣੇ ਟਿਕਟ ਵਗੈਰਾ ਕਟਾ ਰਹੇ ਨੇ, ਸੌ ਸੌ ਰੁਪਏ ਜੋ ਵੀ ਹੈ ਨਾ, ਉਹ ਸਲਿੱਪ ਲੈ ਕੇ ਤੇ ਇੱਥੇ ਫਿਰ ਹੁਣ ਤੁਹਾਨੂੰ ਪਤਾ ਵੀ ਤਾਰੀ ਲਾਣਗੇ। ਉਹ ਬੜਾ ਵਧੀਆ ਲੱਗਦਾ ਯਾਰ। ਮੇਰੇ ਹਿਸਾਬ ਨਾਲ ਵੀ ਇਦਾਂ ਦੇ ਕੰਮ ਕਰ ਲੈਣੇ ਚਾਹੀਦੇ ਆ, ਪੰਜਾਬੀਆਂ ਨੂੰ ਖੋਲ੍ਹ ਲੈਣੇ ਚਾਹੀਦੇ ਆ। ਅੱਜ ਇੱਕ ਨੌਜਵਾਨ ਤੀਹ ਪੈਂਤੀ ਲੱਖ ਲਾ ਕੇ ਬਾਹਰਲੇ ਮੁਲਕ ਨੂੰ ਜਾਂਦਾ, ਤੇ ਜੇਕਰ ਮੇਰੇ ਹਿਸਾਬ ਨਾਲ ਇੱਥੇ ਪੈਸਾ ਇਨਵੈਸਟ ਕੀਤਾ ਜਾਵੇ ਪੰਜਾਬ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਬਾਪੂ ਜੀ ਦੋ ਤੋਂ ਤਿੰਨ ਬੰਦਿਆਂ ਨੂੰ ਰੋਜ਼ਗਾਰ ਵੀ ਦਿੰਦੇ ਹੋਣਗੇ। ਇਹ ਕਿੱਡੀ ਬੜੀ ਗੱਲ ਹੁੰਦੀ ਆ। ਤੇ ਮੇਰੇ ਹਿਸਾਬ ਨਾਲ ਪੰਜਾਬੀਓ, ਤੁਹਾਡੇ ਕੋਲ ਜੇ ਪੈਸਾ ਤਾਂ ਪਲੀਜ਼ ਪੰਜਾਬ ਦੇ ਵਿੱਚ ਇਨਵੈਸਟ ਕਰੋ ਤੇ ਆਪਾਂ ਪੰਜਾਬ ਨੂੰ ਬਚਾਈਏ। ਮੈਂ ਅੱਜ ਦੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਬਾਪੂ ਜੀ ਉਹਨਾਂ ਨੂੰ ਦੇਖ ਕੇ ਇਦਾਂ ਦਾ ਬਿਜ਼ਨਸ ਕੋਈ ਹੋਰ ਵੀ ਕਿਸਾਨ ਭਰਾ ਖੋਲ ਸਕਦਾ। ਤਾਂ ਥੋੜਾ ਜਿਹਾ ਦਿਖਾ ਦਿਓ ਬਾਈ ਫੇਰ। ਕਿਆ ਬਾਤ, ਬਹੁਤ ਵਧੀਆ ਹੈ। ਉਹ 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 ਉੱਥੇ ਤੋਂ ਮੇਰੇ ਹਿਸਾਬ ਨਾਲ ਛਲਾਂਗ ਮਾਰਦਾ ਬਾਈ। ਛਲਾਂਗ ਛਲਾਂਗ ਮਾਰ ਸਕਦਾ ਉੱਥੇ ਤੋਂ ਬਾਈ? ਬਾਈ ਲੈ ਫਿਰ ਬਾਈ ਰੋਕ ਬਾਈ ਇੱਕ ਮਿੰਟ। ਇਹ ਬਾਈ ਹੁਣ ਦੇਖੋ ਤੁਹਾਨੂੰ ਉੱਥੇ ਤੋਂ ਨਾ ਛਲਾਂਗ ਮਾਰ ਕੇ ਦਿਖਾਊਗਾ ਵੀ ਉਹ ਆਪਾਂ ਇਹ ਚੀਜ਼ਾਂ ਨਾ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ, ਬੜਾ ਆਨੰਦ ਆਉਂਦਾ ਹੁੰਦਾ ਵੀ ਰਿਤਿਕ ਰੋਸ਼ਨ ਛਲਾਂਗ ਮਾਰ ਰਿਹਾ, ਅਕਸ਼ੇ ਕੁਮਾਰ ਛਲਾਂਗ ਮਾਰ ਰਿਹਾ। ਅੱਜ ਰਿਤਿਕ ਰੋਸ਼ਨ ਨਹੀਂ ਹੈਗਾ, ਨਾ ਤਾਂ ਅਕਸ਼ੇ ਕੁਮਾਰ ਆ, ਅੱਜ ਤਾਂ ਪੰਜਾਬ ਦਾ ਗੱਭਰੂ ਨੌਜਵਾਨ ਆ ਜਿਹੜਾ ਉੱਥੋਂ ਤੋਂ ਛਲਾਂਗ ਮਾਰ ਕੇ ਦਿਖਾਊਗਾ ਬਾਈ। ਫਿਰ ਦੇਖ ਲੈਂਦੇ ਆ ਵੀ ਕਿ ਕਿਸ ਤਰ੍ਹਾਂ ਵੀ ਕਿਸ ਤਰ੍ਹਾਂ ਦਾ ਆਨੰਦ ਆਉਂਦਾ। ਬਾਈ ਦਿਖਾਊਗਾ ਤੁਹਾਨੂੰ ਛਲਾਂਗ ਮਾਰ ਕੇ। ਹਾਂ, ਇੱਕ ਦੋ ਤਿੰਨ। ਓਏ ਤੱਕ ਗੱਭਰੂ ਨੇ ਮਾਰੀ ਛਲਾਂਗ, ਲੈ ਵੀ ਪੈ ਗਈ ਰੇਟ। ਸੋ ਅੱਜ ਦੀ ਵੀਡੀਓ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਅਸੀਂ ਕਾਫੀ ਪੰਜਾਬ ਦੀਆਂ ਵਧੀਆ ਵਧੀਆ ਤੁਹਾਨੂੰ ਲੋਕੇਸ਼ਨਾਂ ਦਿਖਾਉਂਦੇ ਰਹਿੰਦੇ ਆ ਹਮੇਸ਼ਾ ਹੀ, ਤੇ ਸਾਡੇ ਨਾਲ ਵੱਧ ਤੋਂ ਵੱਧ ਭੈਣ ਭਰਾ ਜੁੜਦੇ ਰਹੋ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ।